ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਆਪਾਂ ਗੱਲਾਂ ਉਹ ਕਰੀਏ ਜਿਹੜੀਆਂ ਸਾਰਿਆਂ ਨੂੰ ਪਤਾ ਹੈ, ਉਹਨਾਂ ਤੋਂ ਅੱਗੇ ਜਾ ਕੇ, ਕਿਉਂਕਿ ਆਪਾਂ ਤਕਰੀਬਨ ਉਹ ਆ ਜੋ ਇਹਨਾਂ ਸਾਰੇ ਮਸਲਿਆਂ ਤੋਂ ਵਾਕਿਫ ਹੈ। ਗੜਬੜ ਕਿੱਥੇ ਹੋ ਰਹੀ ਹੈ? ਜਿਵੇਂ ਹੁਣੇ ਭਾਜੀ ਹੋਰਾਂ ਨੇ ਕਿਹਾ ਕਿ ਮੈਜੋਰਿਟੀ ਹੈ ਸਾਡੀ, ਕਰ ਫੇਰ ਵੀ ਨਹੀਂ ਪਾ ਰਹੇ ਕੁਛ। ਮਸਲਾ ਕੀ ਹੈ? ਮਸਲਾ ਹੈਗਾ ਸਰ, ਇੱਕ ਬੱਚਾ ਮਰਿਆ ਆਪਣਾ ਹੁਸ਼ਿਆਰਪੁਰ ਦੇ ਵਿੱਚ, ਗੁਰਦੁਆਰਾ ਸਾਹਿਬ 'ਚ ਉਹਨਾਂ ਦੀ ਕੱਲ੍ਹ ਅੰਤਮ ਅਰਦਾਸ ਸੀ। ਇੰਨੇ ਬੈਠੇ ਬੰਦਿਆਂ ਚੋਂ ਕਿੰਨੇ ਕੁ ਸੀ ਉਹਦੇ 'ਚ? ਪ੍ਰਵਾਸੀਆਂ ਦੀ ਗੱਲ ਤਾਂ ਕਰ ਰਹੇ ਹਾਂ ਆਪਾਂ, ਕਿੰਨੇ ਕੁ ਸੀ ਉੱਥੇ? ਐਵੇਂ ਵਿਖਾਉਣ ਨੂੰ ਆਪਦੇ ਇੱਕਾ ਦੁੱਕਾ ਕੋਈ ਬੰਦਾ ਭੇਜਤਾ ਤੇ ਕਹਿਤਾ ਅਸੀਂ ਸੀ। ਮੈਨੂੰ ਲੱਗਦਾ ਇੱਕ ਪਰਮਜੀਤ ਹੋਰੀਂ ਸੀ, ਇੱਕ ਮੈਂ ਸੀ, ਇੱਕ ਸਿੱਧੂ ਸਾਹਿਬ ਸੀ, ਬਸ ਗਿਣ ਗਣਾ ਕੇ ਇੰਨੇ ਕੁ ਸੀ। ਕਿਉਂ ਡਰ ਲੱਗਦਾ ਹੈ? ਬੋਲਿਆ ਨਹੀਂ ਜਾਂਦਾ, ਦਿੱਲੀ ਵਾਲੇ ਮਨਾ ਕਰਦੇ ਨੇ। ਇਹ ਸੱਚ ਹੈ, ਇਹ ਸੱਚ ਹੈ। ਤਾਂ ਹੀ ਸਾਡੀ ਮੈਜੋਰਿਟੀ ਹੋ ਕੇ ਵੀ ਸਾਡੀ ਮੈਜੋਰਿਟੀ ਨਹੀਂ, ਅਸੀਂ ਮਾਈਨੋਰਿਟੀ ਚ ਹੈ। ਵਰਨਾ ਜਿਹੜੀਆਂ ਪਾਰਟੀਆਂ ਨੇ ਹੁਣ ਤੱਕ ਪੰਜਾਬ ਨੂੰ ਵੇਚਿਆ ਹੈ, ਪਾਣੀ ਦੀਆਂ ਗੱਲਾਂ ਮੈਂ ਵੀ ਸਾਰੇ ਡਾਟਾ ਦੱਸ ਦਿੰਦਾ, ਬਲਕਿ ਹੋਰ ਛੱਡੋ, ਆ ਪਰਸੋਂ ਦਾ ਡਾਟਾ ਵੇਖ ਲਿਓ ਜੇ ਕੀ ਹੈ, ਭਾਖੜਾ ਦਾ, ਪੌਂਗ ਦਾ ਤੇ ਰਣਜੀਤ ਡੈਮ ਦਾ। ਉਹ ਹਜੇ ਵੀ ਉਸ ਹਾਈਟ ਤੇ ਹੈ ਜਿੱਥੋਂ ਫਲੱਡ ਆ ਰਹੇ ਨੇ। ਭਾਖੜਾ ਜਿਹੜਾ ਉਹ 1677 ਫੁੱਟ ਹੈ, ਪੌਂਗ ਹੈ ਜਿਹੜਾ ਉਹ 1394 ਫੁੱਟ ਤੇ ਹੈ। ਜਿੱਦੂੰ ਬਾਅਦ ਜੋ ਵੀ ਇਨਫਲੋ ਹੋਊਗਾ, ਆਊਟਫਲੋ 'ਚ ਬਦਲੂਗਾ। ਇਹ ਕਿਵੇਂ ਹੋ ਰਿਹਾ ਹੈ? ਕੌਣ ਕਰ ਰਿਹਾ ਹੈ? ਤੇ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਜਿਹੜੀਆਂ ਸੋ ਕਾਲਡ ਅਸੀਂ ਚੁਣੀਆਂ? ਯਾਰ ਜੇ ਬਹਿ ਜੂਗੇ ਤਾਂ ਗੱਲ ਕਰ ਪਾਵਾਂਗੇ, ਜੇ ਤੁਸੀਂ ਐਂ ਹੀ ਗੱਲਾਂ, ਪਹਿਲਾਂ ਬੈਠ ਜਾਓ, ਫੇਰ ਗੱਲ ਕਰ ਲੈਂਦੇ ਆਪਾਂ। ਨਹੀਂ, ਨਹੀਂ, ਕੋਈ ਗੱਲ ਨਹੀਂ, ਬਹਿ ਲੈਣ ਦਿਓ, ਤਾਂ ਜੋ ਆਪਾਂ ਜੋ ਇੰਨਾ ਚਿਰ ਬੈਠ ਕੇ ਆਪਾਂ ਕੁਝ ਇਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਨਾਲ ਆਪਾਂ ਕੁਝ ਰਿਜ਼ਲਟ ਕੱਢ ਪਾਈਏ, ਨਾ ਕਿ ਬਸ ਬੇਮਤਲਬ ਛੱਡੀ ਜਾਈਏ। ਇਹ ਜਿਹੜਾ ਪੌਂਗ ਦਾ, ਭਾਖੜਾ ਦਾ, ਰਣਜੀਤ ਡੈਮ ਦਾ ਲੈਵਲ ਹੋਇਆ ਹੈ, ਕੀ ਇਹ ਸਾਡੀ ਸਰਕਾਰ ਨੂੰ ਪਤਾ ਨਹੀਂ? ਜਿਹੜਾ ਸਾਡਾ ਮੁੱਖ ਮੰਤਰੀ ਬਹਿ ਕੇ ਅੱਜ ਵੀ ਕਹਿ ਰਿਹਾ ਹੈ, ਮੈਂ ਹੁਣੇ ਵੀ ਦੇਖਿਆ, ਧਮਕੀ ਦਿੱਤੀ ਜਾਂਦੀ ਹੈ ਸਿੱਧੀ, ਪਰ ਉਹ ਵੀ ਸਾਡੇ ਪੰਜਾਬ ਦੇ ਚੀਫ ਐਗਜ਼ੀਕਿਊਟਿਵ ਵੱਲੋਂ ਕਿ ਤੁਹਾਡੇ ਬੰਦੇ ਵੀ ਬਾਹਰ ਹੈਗੇ ਨੇ, ਕੈਨੇਡਾ 'ਚ ਨੇ, ਆਸਟ੍ਰੇਲੀਆ 'ਚ ਨੇ, ਤੇ ਫੇਰ ਸਿੱਧੀ ਧਮਕੀ ਤੇ ਆਉਂਦੇ ਨੇ ਕਿ ਬਾਕੀ ਹਿੰਦੁਸਤਾਨ ਦੇ ਵਿੱਚ ਵੀ ਹੈਗੇ ਨੇ।
ਜਿਹੜੇ ਬਾਕੀ ਹਿੰਦੁਸਤਾਨ 'ਚ ਹੈਗੇ ਨੇ, ਜੇ ਸਾਡਾ ਸੋ ਕਾਲਡ ਕਸਟੋਡੀਅਨ ਦਾ ਜਿਹੜਾ ਆਪਣੇ ਆਪ ਨੂੰ ਉਹ ਕਹੇ ਕਿ ਉਹਨਾਂ ਬਾਰੇ ਸੋਚੋ, ਮਤਲਬ ਤੁਸੀਂ ਇਨਡਾਇਰੈਕਟਲੀ ਸਾਨੂੰ ਕਹਿ ਰਹੇ ਹੋ ਕਿ ਜੇ ਇਹਨਾਂ ਨੂੰ ਕੁਝ ਕਿਹਾ ਤਾਂ ਅਸੀਂ ਤੁਹਾਡਾ ਬੁਰਾ ਹਾਲ ਕਰ ਦਿਆਂਗੇ। ਮੈਂ ਉਸੇ ਕਸਟੋਡੀਅਨ ਨੂੰ ਪੁੱਛਦਾ ਹਾਂ, ਗਿਣਤੀ ਕਿੰਨੀ ਕਿੰਨੀ ਹੈ, ਕਾਨੂੰਨ ਕਿਹੜੇ ਕਿਹੜੇ ਦੇ ਤਹਿਤ ਨੇ? ਕਦੇ ਸਾਡਾ ਕਸਟੋਡੀਅਨ ਹਿਮਾਚਲ ਦੇ ਕਾਨੂੰਨ ਦੀ ਗੱਲ ਕਰੂਗਾ, ਉੱਤਰਾਖੰਡ ਦੀ ਗੱਲ ਕਰੂਗਾ? ਈਸਟਰਨ ਸਟੇਟ ਦੀ ਗੱਲ ਹੋਊਗੀ, ਜਿੱਥੇ ਇੱਕ 371 ਏ 'ਚ ਇੱਕ ਗੱਲ ਲਿਖੀ ਗਈ, ਮੈਂ ਬਾਕੀ ਉਸ ਕਾਨੂੰਨ ਨਾਲ ਸਹਿਮਤ ਬਿਲਕੁਲ ਨਹੀਂਗਾ, ਪਰ ਇੱਕ ਗੱਲ ਲਿਖੀ ਹੋਈ ਹੈ ਕਿ ਜੇ ਇੰਡੀਅਨ ਗਵਰਨਮੈਂਟ ਗੱਲ ਕਰੂਗੀ ਈਸਟਰਨ ਸਾਈਡ ਤੇ ਜੋ ਵੀ ਕੰਟਰੀਜ਼ ਨੇ ਲਏ ਹੋਏ, ਬਰਮਾ ਹੋਰ, ਤਾਂ ਉੱਥੋਂ ਦੀਆਂ ਸਟੇਟਾਂ ਨੂੰ ਪੁੱਛਿਆ ਜਾਊਗਾ। ਕਿ ਪਾਕਿਸਤਾਨ ਨਾਲ ਗੱਲ ਕਰਨ ਵੇਲੇ ਪੰਜਾਬ ਤੋਂ ਪੁੱਛਿਆ ਜਾਂਦਾ ਹੈ, ਰਾਜਸਥਾਨ ਤੋਂ ਪੁੱਛਿਆ ਜਾਂਦਾ ਹੈ? ਪਰ ਇਹ ਕੌਣ ਕਰ ਰਿਹਾ ਹੈ? ਕਿਵੇਂ ਕਰ ਗਿਆ? ਮੈਜੋਰਿਟੀ ਸਾਡੀ, ਚੁਣੇ ਅਸੀਂ ਤੇ ਸਾਨੂੰ ਹੀ ਵੇਚ ਗਏ, ਤੇ ਹੁਣ ਫੇਰ ਜਿੱਤਣ ਨੂੰ ਫਿਰਦੇ ਨੇ। ਤੇ ਜਿਹੜੀਆਂ ਹੋਰ ਬਣ ਰਹੀਆਂ ਨੇ, ਉਹ ਦਿੱਲੀ ਦੇ ਨਿਰਦੇਸ਼ ਤੇ ਬਣ ਰਹੀਆਂ ਨਹੀਂ। ਤਾਂ ਮੈਨੂੰ ਦੱਸੋ, ਇਹਨਾਂ ਦੀਆਂ ਕੋਈ ਫੋਟੋ ਖਿੱਚ ਸਕਦਾ ਹੈ, ਵੀਡੀਓ ਬਣਾ ਸਕਦਾ ਕਿ ਇਹਨਾਂ ਨੇ ਕਿਵੇਂ ਸਮਝੌਤਾ ਕੀਤਾ ਹੈ? ਇਹਨਾਂ ਦੇ ਕਰਮਾਂ ਤੋਂ ਪਤਾ ਲੱਗਦਾ ਹੈ, ਇਹਨਾਂ ਦੀਆਂ ਹਰਕਤਾਂ ਤੋਂ ਪਤਾ ਲੱਗਦਾ ਹੈ, ਔਰ ਉਹਨਾਂ ਦੀਆਂ ਹਰਕਤਾਂ ਤੁਹਾਨੂੰ ਵੇਚਣ ਵਾਲੀਆਂ ਨੇ। ਵਰਨਾ ਅਸੀਂ ਪ੍ਰਵਾਸੀਆਂ ਦਾ ਜ਼ਿਕਰ ਕਰੀਏ ਤਾਂ ਸਾਡੀਆਂ ਵੀਡੀਓਜ਼ ਡਿਲੀਟ ਕੀਤੀਆਂ ਜਾਣ, ਜਿਵੇਂ ਹੁਣੇ ਭਾਜੀ ਹੋਰਾਂ ਨੇ ਪਹਿਲਾਂ ਪਿਆ ਸੀ, ਤੇ ਤੁਸੀਂ ਖਾਲਿਸਤਾਨ ਦੀ ਗੱਲ ਸ਼ਰੇਆਮ ਕਰੋ, ਤੁਹਾਡੇ ਨਾਲ ਕੋਈ ਮਸਲਾ ਨਾ ਹੋਵੇ। ਇਹ ਕਿਵੇਂ ਹੋ ਰਿਹਾ ਯਾਰ? ਕੀ ਪ੍ਰੋਬਲਮ ਹੈ? ਕਿੱਥੇ ਫਸੇ ਹੋਏ ਆ ਆਪਾਂ, ਕਿੱਥੇ? ਇਸ ਚੀਜ਼ ਨੂੰ ਸਮਝੀਏ। ਜੇ ਹਿੰਦੁਸਤਾਨ 'ਚ ਬਾਕੀ ਸੂਬੇ ਕੁਝ ਖਾਸ ਕਿਸਮ ਦੇ ਕਾਨੂੰਨ, ਚਾਹੇ ਇੱਥੇ ਲੈਂਡ ਨੂੰ ਲੈ ਕੇ ਹਿਮਾਚਲ ਦਾ 1972 ਦਾ ਕਾਨੂੰਨ ਹੋਵੇ, 60 ਦੇ ਦਹਾਕੇ 'ਚ ਰਾਜਸਥਾਨ ਦਾ ਹੋਵੇ, ਤਾਂ ਯਾਰ ਪੰਜਾਬ ਨਹੀਂ ਬਣਾ ਸਕਦਾ ਡੋਮੀਸਾਈਲ ਦਾ ਕਾਨੂੰਨ? ਕੀ ਅਸੀਂ ਉਹ ਫਾਰਮੈਲਿਟੀਜ਼ ਨਹੀਂ ਰੱਖ ਸਕਦੇ ਜੋ ਉਹਨਾਂ ਨੇ ਰੱਖੀਆਂ? ਰੱਖ ਸਕਦੇ ਹਾਂ। ਤਾਂ ਫਿਰ ਗੱਲ ਕਿਹਨੇ ਕਰਨੀ ਹੈ? ਗੱਲ ਕਰਨੀ ਹੈ ਅਸੈਂਬਲੀ ਨੇ, ਤੁਹਾਡੀ ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਉਦੋਂ ਅਸੀਂ ਕੀ ਹੋ ਜਾਂਦੇ ਆ? ਬਹੁਤ ਹੁੰਦੇ ਬਾਈ ਜੀ, ਜੇ 8-10% ਵੀ ਹੋਣ, ਜਿਵੇਂ ਸੀਗੇ ਸਾਡੇ ਉਦੋਂ, ਜਦੋਂ ਰਣਜੀਤ ਸਿੰਘ ਦਾ ਰਾਜ ਅਸੀਂ ਹਾਸਲ ਕਰ ਲਿਆ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਸਿੱਖੀ 'ਚ ਪੱਕੇ ਸੀ, ਸਿਰਾਂ ਦੇ ਮੁੱਲ ਵੀ ਪੈ ਗਏ, ਪਰ ਹੁਣ ਅਸੀਂ ਗੱਦਾਰੀਆਂ 'ਚ ਪੱਕੇ ਹਾਂ। ਤੇਜਾ ਸਿੰਘ, ਲਾਲ ਸਿੰਘ, ਭਾਲਾ ਸਿੰਘ, ਇਹ ਸਾਡੇ 'ਚ ਹੀ ਪੈਦਾ ਹੋਏ ਨੇ ਤੇ ਹੁਣ ਵੀ ਬੇਸ਼ੁਮਾਰ ਨੇ।
ਜੋ ਤੁਹਾਡੇ 'ਚ ਬਹਿ ਕੇ ਤੁਹਾਡਾ ਹੀ ਸੌਦਾ ਕਰ ਰਹੇ ਨੇ। ਔਰ ਮੈਂ ਉਹਨਾਂ ਸੌਦਿਆਂ ਨੂੰ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਉਹਨਾਂ ਦੇ ਕਰਮ ਵੇਖ ਲਓ, ਕਰਮ ਵੇਖ ਲਓ ਕਿ ਆਪਾਂ ਇੰਨੇ ਨੰਬਰ 1 ਦਾ ਸੂਬਾ ਸਭ ਤੋਂ ਪਿੱਛੇ ਕਿਵੇਂ ਗਿਆ। ਸਭ ਤੋਂ ਜੁਝਾਰੂ ਕੌਮ, ਸਭ ਤੋਂ ਮਿਹਨਤੀ ਕੌਮ, ਜਿਹਨੇ ਹਿੰਦੁਸਤਾਨ ਦਾ ਢਿੱਡ ਵੀ ਭਰਿਆ, ਤੇ ਅੱਜ ਉਹਨਾਂ ਨੂੰ ਕਿਹਾ ਕੀ ਜਾ ਰਿਹਾ ਹੈ? ਆਂਹਦੇ ਜੀ ਯੂਪੀ, ਬਿਹਾਰ ਜਾਂ ਬਾਕੀ ਪ੍ਰਵਾਸੀਆਂ ਬਿਨਾਂ ਤੁਸੀਂ ਕੱਟੂਗੇ ਕਿਵੇਂ, ਤੁਸੀਂ ਰਹੋਗੇ ਕਿਵੇਂ? ਮੈਂ ਤਾਂ ਸੁਣਿਆ ਸੀ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ। ਆਹ ਤਾਂ ਮੈਂ ਪਹਿਲੀ ਵਾਰੀ ਸੁਣਿਆ ਕਿ ਪ੍ਰਵਾਸੀਆਂ ਦੇ ਬਲ ਤੇ ਵਸ ਰਹੇ ਆ। ਔਰ ਇਹ ਕੌਣ ਕਹਿ ਰਹੇ ਨੇ? ਸਾਡੇ ਚੋਂ ਹੀ ਖੜੇ ਹੋ ਕੇ, ਸਾਡੇ ਹੀ ਕਿਸਾਨ ਲੀਡਰ, ਸਾਡੀਆਂ ਹੀ ਪਾਰਟੀਆਂ। ਕੀ ਉਹ ਪਾਰਟੀਆਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਗੀਆਂ ਕਿ ਅੱਜ ਉਹ ਕਿੱਥੇ ਖੜੀਆਂ ਨੇ, ਕੀ ਗਲਤ ਮੰਗ ਰਹੇ ਹੈ? ਅਖੇ ਜੀ ਇੱਕ ਦੀ ਸਜ਼ਾ ਬਾਕੀ ਕੌਮ ਨੂੰ ਕਿਉਂ ਦਿੱਤੀ ਜਾ ਰਹੀ ਹੈ? ਪਹਿਲਾਂ ਤਾਂ ਮੈਨੂੰ ਇਹ ਦੱਸ ਦੇਣ ਕਿ ਅਸੀਂ ਸਜ਼ਾ ਕਿਹੜੀ ਦੇਤੀ, ਕਿਹਨੂੰ ਮਾਰਤਾ ਕਿਸੇ ਨੇ, ਕਿਹਦਾ ਗਲਾ ਵੱਢਤਾ, ਇੱਕ ਵੀ ਬੰਦੇ ਦੀ ਉਦਾਹਰਣ ਗਿਣਾ ਦੇਣ ਇਹ ਸਾਡਾ ਕਸਟੋਡੀਅਨ ਜਾਂ ਬਾਕੀ ਪਾਰਟੀਆਂ ਵਾਲੇ, ਇੱਕ ਉਦਾਹਰਣ ਨਹੀਂ ਗੀ। ਤਾਂ ਫਿਰ ਇਹ ਗੱਲ ਕਹੀ ਕਿਉਂ ਜਾ ਰਹੀ ਹੈ? ਇਸ ਲਈ ਕਹੀ ਜਾ ਰਹੀ ਹੈ ਕਿ ਇੱਕ ਨਵੇਂ ਕਿਸਮ ਦਾ ਨੈਰੇਟਿਵ ਘੜਿਆ ਜਾਵੇ, ਜਿਹਨੂੰ ਆ ਗੋਦੀ ਮੀਡੀਆ ਨਸ਼ਰ ਕਰੇ। ਅਸੀਂ ਕੀ ਕਹਿ ਰਹੇ ਹਾਂ ਕਿ ਜੋ ਸਾਡੇ ਨਾਲ ਧੱਕਾ ਹੋਇਆ ਹੈ, ਜੋ ਹੁਣ ਤੱਕ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਿਆ, ਉਹ ਬਣਾਇਆ ਜਾਵੇ। ਸਿੱਧੀ ਜਿਹੀ ਗੱਲ ਹੈ। ਔਰ ਉਸ ਚੀਜ਼ ਨੂੰ ਮੋੜ ਕੇ ਕਿ ਬਾਕੀ ਹਿੰਦੁਸਤਾਨ ਦੇ ਸੂਬਿਆਂ ਦੀ ਤਰਜ਼ ਤੇ ਜਾਂ ਜੋ ਜੋ ਉੱਥੇ ਪ੍ਰੈਕਟਿਸ 'ਚ ਹੈ, ਉਹਨੂੰ ਅਸੀਂ ਨਾ ਕਾਨੂੰਨ ਬਣਾ ਲਈਏ, ਇੱਕ ਅਲੱਗ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਹੈ। ਔਰ ਜਿੰਨੇ ਦਿੱਲੀ ਦੇ ਦੁਮਛੱਲੇ ਨੇ, ਉਹ ਬਿਆਨ ਦੇ ਰਹੇ ਨੇ, ਕਲੀਅਰ ਕੱਟ ਹੋ ਰਿਹਾ। ਵਰਨਾ ਮੈਨੂੰ ਦੱਸੋ, 160 MAF ਤੋਂ ਅੱਜ ਅਸੀਂ 11 MF ਤੇ ਪਹੁੰਚ ਗਏ ਹਾਂ। ਇਹ ਕਿਹਨੇ ਵੇਚਿਆ ਸਾਨੂੰ? ਸਾਈਨ ਕਿਹਦੇ ਨੇ? ਕਿੰਨੇ ਕੁ ਦਰਬਾਰਾ ਸਿੰਘ ਗਿਣਾਂਗੇ? ਕਿੰਨੇ, ਮਤਲਬ ਹੈਰਾਨਗੀ ਦੀ ਗੱਲ ਹੈ। ਮੈਂ ਇੱਕ ਹੀ ਗੱਲ ਕਹੂੰਗਾ ਪਾਣੀ ਬਾਰੇ ਕਿ ਪਾਣੀ ਲਈ ਪੰਜਾਬ ਨੇ ਵਿਰੋਧ ਕੀਤਾ। ਸਭ ਤੋਂ ਜ਼ਿਆਦਾ ਵਿਰੋਧ ਪਤਾ ਕਿਹਨੇ ਕੀਤਾ? ਲਹਿਰੀ ਸਿੰਘ ਸੀ ਉਹਨਾਂ ਦਾ ਨਾਂ, ਪਹਿਲੇ ਇਰੀਗੇਸ਼ਨ ਮਿਨਿਸਟਰ ਸੀ ਜਦੋਂ 55 ਦੀ ਗੱਲ ਹੋਈ। ਔਰ ਉਹ ਲਹਿਰੀ ਸਿੰਘ ਜੀ ਹਰਿਆਣੇ ਦੇ ਸੀ, ਸਾਡੀ ਕੌਮ ਦੇ ਨਹੀਂ ਸੀ, ਜਿਨ੍ਹਾਂ ਨਾਲ ਸਭ ਤੋਂ ਜ਼ਿਆਦਾ ਧੱਕਾ ਹੋਇਆ। ਸਾਡੇ ਮੁੱਖ ਮੰਤਰੀ ਤਾਂ ਉਦੋਂ ਥਾਪੀ ਮਾਰ ਕੇ ਕਹਿ ਰਹੇ ਸੀ, ਮੈਂ ਦੇਊਂਗਾ ਪਾਣੀ। ਆ ਧੁੱਸੀ ਬੰਨ੍ਹ, ਮੈਂ ਉਹਨਾਂ, ਢਿੱਲੋਂ ਸਾਹਿਬ, ਉਹਨਾਂ ਸਾਰੇ ਪੀੜਤਾਂ ਨੂੰ ਮਿਲ ਰਿਹਾ।
ਜਿਨ੍ਹਾਂ ਦੀ ਜ਼ਮੀਨ ਦਰਿਆ ਦੇ ਥੱਲੇ ਮਾਲਕੀ ਦੀ ਹੈ, ਕਿਉਂਕਿ ਦਰਿਆ ਹਿਲਦਾ ਜੁਲਦਾ ਰਹਿੰਦਾ ਹੈ, ਦਰਿਆ ਨੂੰ ਇੱਕ ਥਾਂ ਤੇ ਬੰਨ੍ਹ ਦਿੱਤਾ ਗਿਆ। ਬੜਾ ਥਾਪੀ ਮਾਰ ਕੇ ਕਹਿੰਦੇ ਸੀ, ਦਰਿਆਵਾਂ ਦੇ ਵਹਿਣ ਮੋੜੂੰਗਾ, ਦਰਿਆਵਾਂ ਨੂੰ ਬੰਨ੍ਹ ਵੀ ਮਾਰੂੰਗਾ, ਪਰ ਉਹਨਾਂ ਦਰਿਆਵਾਂ ਨੇ ਜਿਨ੍ਹਾਂ ਦੀ ਜ਼ਮੀਨ ਨੱਪੀ, ਉਹਨਾਂ ਨੂੰ ਮਾਲਕੀ ਨਹੀਂ ਦਿੱਤੀ। ਅੰਗਰੇਜ਼ਾਂ ਦਾ ਇੱਕ ਐਕਟ ਹੁੰਦਾ ਸੀ 1887 ਦਾ, ਲੈਂਡ ਐਂਡ ਰੈਵਨਿਊ ਐਕਟ, ਜਿਹਦੇ ਤਹਿਤ ਉਹ ਬੰਦੋਬਸਤ ਕਰਦੇ ਹੁੰਦੇ ਸੀ ਕਿ ਜੇ ਦਰਿਆ ਹਿੱਲ ਜਾਣ ਤਾਂ ਉਹ ਮਾਲਕੀ ਬਣ ਜੂਗੀ, ਅਗਲਾ ਜਾ ਕੇ ਸ਼ਾਮਲਾਟ ਹੋ ਜੂਗਾ। ਔਰ ਉਹ ਹਿਲਦੇ ਰਹਿੰਦੇ ਸੀ। ਜਦੋਂ ਤੁਸੀਂ ਦਰਿਆ ਬੰਨ੍ਹੇ, ਉਹ ਲੱਖਾਂ ਏਕੜ ਜ਼ਮੀਨ ਜੋ ਦਰਿਆ ਥੱਲੇ ਆ ਗਈ, ਉਹਨਾਂ ਦਾ ਕੀਤਾ ਕੀ ਹੈ ਵੀ? ਕੋਈ ਜਵਾਬ ਦਿੱਤਾ ਕਿਸੇ ਨੇ? ਇਹ ਸੋ ਕਾਲਡ ਸਾਡੇ ਚੀਫ ਐਗਜ਼ੀਕਿਊਟਿਵ ਬਣਦੇ ਰਹੇ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ, ਤੇ ਹੁਣ ਜਿਹੜੇ ਬਣਨ ਨੂੰ ਫਿਰਦੇ ਨੇ, ਕੀ ਉਹ ਪੰਜਾਬ ਲਈ ਖੜ ਰਹੇ ਨੇ? ਜਿਹੜੀ ਅਸਲ ਗੱਲ ਹੈ, ਮੈਂ ਤਾਂ ਹੀ ਕਿਹਾ ਕਿ ਤੁਸੀਂ ਸਾਰੇ ਉਹ ਬੈਠੇ ਹੋ ਜੋ ਆਂਕੜਿਆਂ ਤੋਂ ਵਾਕਿਫ ਹੋ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸਾਨੂੰ ਮਸਲੇ ਦਾ ਵੀ ਪਤਾ ਹੈ। ਔਰ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਇਹ ਸਰਕਾਰ ਕੀ ਕਰ ਰਹੀ ਹੈ, ਪੰਜਾਬ ਡੁੱਬ ਕੇ ਮਰ ਰਿਹਾ ਹੈ, ਪੰਜਾਬ ਬਾਹਰਲਿਆਂ ਦੀ ਕਿਸੇ ਹੱਦ ਤੱਕ ਜੋ ਬਦਮਾਸ਼ ਲੋਕ ਨੇ, ਜੋ ਉਹਨਾਂ 'ਚ ਬਦਮਾਸ਼ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਉਹਨਾਂ ਦੀ ਜ਼ਿਆਦਤੀ ਦਾ ਸ਼ਿਕਾਰ ਹੋ ਰਿਹਾ ਹੈ। ਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਜੀ? ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਲੈਂਡ ਪੂਲਿੰਗ ਰਾਹੀਂ ਜ਼ਮੀਨ ਲੈਣ ਦੀ ਸੈਂਟਰ ਦੇ ਇਸ਼ਾਰੇ ਤੇ, ਫਿਰ ਕੀਤੀ ਹਾਈ ਰਾਈਜ਼ ਬਿਲਡਿੰਗ ਬਣਾ ਕੇ ਬਾਹਰਲਿਆਂ ਨੂੰ ਲਿਆਉਣ ਦੀ, ਫਿਰ ਤੀਜੀ ਕੋਸ਼ਿਸ਼ ਜੋ ਢਿੱਲੋਂ ਸਾਹਿਬ ਨੇ ਵੀ ਜ਼ਿਕਰ ਕੀਤਾ, ਪੰਚਾਇਤਾਂ ਦੀ ਜ਼ਮੀਨ ਖਾ ਰਹੇ ਨੇ। ਸ਼ੁਰੂ ਹੋ ਗਿਆ ਉਹਦਾ ਕੰਮ, ਹਾਊਸਿੰਗ ਸੈਕਟਰੀ ਭੇਜ ਚੁੱਕਿਆ ਚੀਫ ਸੈਕਟਰੀ ਕੋਲੇ ਫਾਈਲ। ਹੁਣ ਚੌਥਾ ਕੰਮ ਆ ਗਿਆ ਸਰ ਇੱਕ ਕੱਲ੍ਹ ਦਾ।
ਐਡਵਰਟਾਈਜ਼ ਹੋ ਗਿਆ।
ਨਹੀਂ, ਇੱਕ ਚੌਥਾ ਵੀ ਆ ਗਿਆ, ਬਿਜਲੀ ਬੋਰਡ ਤੇ PWD ਦੀਆਂ ਜ਼ਮੀਨਾਂ ਕੱਲ੍ਹ ਨੂੰ ਤੁਹਾਡੇ ਸਾਹਮਣੇ ਆ ਜਾਊਗਾ। ਆਲਰੇਡੀ ਜੀਰੇ ਦੇ ਵਿੱਚ ਹੈ, ਜਿੱਥੇ ਮੈਂ ਜਾ ਵੀ ਰਿਹਾ ਕੱਲ੍ਹ ਨੂੰ। ਉਹਨਾਂ ਨੂੰ ਕਹਿਤਾ ਕਿ ਜ਼ਮੀਨਾਂ ਛੱਡ ਕੇ ਜਾਓ, ਕਿਉਂਕਿ ਪੰਜਾਬ ਸਰਕਾਰ ਨੇ ਉਹਨਾਂ ਤੇ ਲੋਨ ਲੈਣਾ ਹੈ ਔਰ ਲੋਨ ਲੈ ਕੇ ਆਪਦੀਆਂ ਜੋ ਗਈਆਂ ਗੁਜ਼ਰੀਆਂ ਜੀਆਂ ਸਕੀਮਾਂ, ਉਹ ਚ ਪੈਸਾ ਦੇਣਾ। ਪਰ ਕੀ ਫਿਰ ਉਹੀ ਗੱਲ ਆ ਗਈ ਜੋ ਪਹਿਲਾਂ ਕਰ ਰਹੇ ਸੀ। ਆਪਾਂ ਕੀ ਕਰ ਰਹੇ ਹਾਂ? ਆਪਾਂ ਕੀ ਕਰ ਰਹੇ ਹਾਂ? ਕੀ ਅਸੀਂ ਸਮਝਾਂਗੇ ਜਾਂ ਅਸੀਂ, ਆਮ ਸੌਰੀ, ਅਸੀਂ ਸੈਮੀਨਾਰ ਹੀ ਕਰਾਂਗੇ, ਜੋ ਨਵਦੀਪ ਕਹਿ ਰਿਹਾ ਸੀ, ਕਿਉਂਕਿ ਤਕਰੀਬਨ ਹੁੰਦਾ ਜਿੱਥੇ ਅਸੀਂ ਹੁੰਨੇ ਆ। ਆ ਹੁਣੇ ਜੇ ਅਸੀਂ ਗੱਲ ਕਰ ਰਹੇ ਸੀ ਭਾਜੀ ਨਾਰਾਇਣ ਸਿੰਘ ਹੋਰੀਂ ਸੂਬਾ ਸਰਹੰਦ ਦੀ, ਇਹ ਜਿਹੜਾ ਮਾਡਰਨ ਜ਼ਮਾਨੇ ਦਾ ਸੂਬਾ ਸਰਹੰਦ ਜਿਹਨੇ ਸੋਧਿਆ, ਜਦੋਂ ਉਹਦੇ ਲਈ ਇਨਸਾਫ ਲੈਣ ਦੀ ਗੱਲ ਆਈ, ਪਟਿਆਲਾ ਜੇਲ੍ਹ ਦੇ ਸਾਹਮਣੇ 3 ਦਿਨ ਪਹਿਲਾਂ ਕੌਣ ਸੀ ਉੱਥੇ? ਕੌਣ ਪਹੁੰਚਿਆ ਸੀ ਉੱਥੇ? ਇੱਕ ਵੀ ਪਾਰਟੀ ਨਹੀਂ। ਤੇ ਜਿਹੜੀ ਪਾਰਟੀ ਸੀ, ਉਹ 5 ਵਜੇ ਤੋਂ ਬਾਅਦ ਨਦਾਰਦ ਹੋ ਗਈ ਸੀ। ਰਾਤ ਨੂੰ 9 ਵਜੇ, ਜੋ ਇਹਨੇ ਸਹੀ ਕਿਹਾ ਨਵਦੀਪ ਨੇ, ਅਸੀਂ ਪੰਜ ਛੇ ਜਣੇ ਸੀ। ਕਿੱਥੇ ਚਲੇ ਜਾਂਦੇ ਆ ਅਸੀਂ? ਲੜਦੇ ਕਿਉਂ ਨਹੀਂ? ਉਦੋਂ ਦੋ ਬੰਦੇ ਵੀ ਲੜ ਪੈਂਦੇ ਸੀ। ਜਿਹੜੇ ਜ਼ਮਾਨੇ ਦੀ ਗੱਲ ਹੋ ਰਹੀ ਹੈ, ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਇਹੀ ਸਾਬਤ ਕੀਤਾ ਸੀ।
ਮੱਸੇ ਰੰਗੜ ਦਾ ਸਿਰ ਵੀ ਐਂ ਵੱਢਿਆ ਗਿਆ ਸੀ ਤੇ ਹੁਣ ਉਹ ਮੱਸੇ ਰੰਗੜ ਸਾਡੇ ਹੀ ਰੂਪ 'ਚ ਸਾਡੇ ਹੀ ਸਾਹਮਣੇ ਬਹਿ ਕੇ ਤਰਕ ਦੇ ਰਹੇ ਨੇ ਕਿ ਪੰਜਾਬ ਨੂੰ ਆਪਦੇ ਮੂਲ ਜੋ ਉਹਦਾ ਕਰੈਕਟਰ ਹੈ, ਉਹਨੂੰ ਬਚਾ ਸਕੀਏ ਤਾਂ ਉਹਨੂੰ ਰੋਕਣਾ ਕਿਵੇਂ ਹੈ, ਇਹ ਕਹਿ ਕੇ ਕਿ ਨਾ ਨਾ ਯਾਰ, ਤੁਹਾਡੇ ਬੰਦੇ ਵੀ ਬਾਹਰ ਨੇ, ਵੇਖਿਓ ਕਿਤੇ ਗੱਲ ਬੋਲਿਓ ਜੇ। ਇਹ ਧਮਕੀ ਹੈ। ਕੀ ਇਹਨਾਂ ਤੇ ਕੇਸ ਚੱਲੂਗਾ? ਜੱਜ ਸਾਹਿਬ ਬੈਟਰ ਦੱਸ ਸਕਦੇ ਨੇ ਕਿ ਇਹ ਧਮਕੀ ਨਹੀਂ ਗੀ? ਔਰ ਤੁਹਾਡਾ ਚੀਫ ਮਿਨਿਸਟਰ ਧਮਕੀ ਦੇਵੇ ਯਾਰ। ਅਸੀਂ ਕਦੋਂ ਕਹਿ ਰਹੇ ਹਾਂ ਕਿ ਇਹਨਾਂ ਨੂੰ ਕਾਨੂੰਨ ਤੋਂ ਹਟਾ ਕੇ ਵਾਂਝੇ ਕਰੋ? ਪਰ ਜਿਹੜਾ ਕਾਨੂੰਨ ਬਾਕੀ ਪ੍ਰਦੇਸ਼ਾਂ 'ਚ, ਉਹ ਸਾਡੇ ਨਹੀਂ ਹੋਣਾ ਚਾਹੀਦਾ? ਕੱਲ ਅਸੀਂ ਸੀਗੇ ਬਾਈ ਜੀ ਉੱਥੇ, ਅਸੀਂ ਹੁਸ਼ਿਆਰਪੁਰ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਹਮਣੇ ਸਾਰੇ ਉਹਨਾਂ ਪਰਿਵਾਰਾਂ ਨੂੰ ਲੈ ਕੇ ਗਏ ਤੇ ਅਸੀਂ ਉਹਨਾਂ ਬਾਰੇ ਇੱਕ ਮੰਗ ਰੱਖੀ ਕਿ ਜਦੋਂ ਤੱਕ ਡੋਮੀਸਾਈਲ ਦਾ ਕਾਨੂੰਨ ਜੋ ਅਸੀਂ ਕਹਿ ਰਹੇ ਹਾਂ ਅਮੈਂਡਮੈਂਟ ਕਰਕੇ ਬਣੇ 15 ਸਾਲ ਵਾਲਾ ਔਰ ਬਾਕੀ ਗੱਲਾਂ ਉਹ ਚ ਸ਼ਾਮਲ ਨੇ, ਉਦੋਂ ਤੱਕ ਬਾਹਰਲਿਆਂ ਦੀ ਵੈਰੀਫਿਕੇਸ਼ਨ ਇਹਨਾਂ ਦੇ ਓਰੀਜਨਲ ਡਾਕੂਮੈਂਟ ਤੇ ਹੋਵੇ। ਔਰ ਇਹ ਗੱਲ ਮੈਂ ਫੁੱਲ ਕੈਮਰਿਆਂ ਦੇ ਸਾਹਮਣੇ ਲੋਕਾਂ 'ਚ ਖੜ ਕੇ ਅੱਜ ਤੋਂ 11 ਮਹੀਨੇ ਪਹਿਲਾਂ ਮੋਹਾਲੀ 'ਚ ਵੀ ਕੀਤੀ ਸੀ, ਜਦੋਂ ਸਾਡੇ ਦੋ ਮੁੰਡੇ ਕੁੰਬੜਾਂ ਦੇ ਮਾਰੇ ਗਏ ਸੀ, ਉਹ ਵੀ ਪ੍ਰਵਾਸੀਆਂ ਨੇ ਮਾਰੇ ਸੀ ਔਰ ਉਹ ਐਡਮਿਨਿਸਟ੍ਰੇਸ਼ਨ ਮੰਨੀ ਸੀ ਸਾਹਮਣੇ ਖੜ ਕੇ। ਪਰ ਕੀ ਉਹ ਹੁਸ਼ਿਆਰਪੁਰ ਨੇ ਫਾਲੋ ਕੀਤਾ? ਨਾ। ਬਾਕੀ ਪੰਜਾਬ ਦੇ ਡਿਸਟ੍ਰਿਕਟ ਫਾਲੋ ਕਰ ਰਹੇ ਨੇ? ਨਾ। ਕੀ ਆਪਾਂ ਉਹਦੀ ਗੱਲ ਉਠਾ ਰਹੇ ਹਾਂ? ਉਦੋਂ ਸਾਨੂੰ ਇਹ ਲੱਗਦਾ ਆ ਨਾ ਯਾਰ ਗੱਲ ਉਠਾ ਜੇ ਕਿਤੇ ਬਣ ਜੇ ਕੁਛ। ਉਦੋਂ ਸਾਨੂੰ ਲੱਗਦਾ ਕਿ ਦਿੱਲੀ ਨਾਲ, ਆਮ ਸੌਰੀ, ਜ਼ਿਆਦਾਤਰ ਪਾਰਟੀਆਂ, ਕਿਉਂਕਿ ਸਵੀਪਿੰਗ ਸਟੇਟਮੈਂਟ ਕਦੇ ਨਹੀਂ ਦੇਣੀ ਚਾਹੀਦੀ, ਜ਼ਿਆਦਾਤਰ ਪਾਰਟੀਆਂ ਦਿੱਲੀ ਨਾਲ ਗੱਠਜੋੜ ਹੋ ਜੇ ਇਹਦੀ ਕੋਸ਼ਿਸ਼ 'ਚ ਲੱਗੀਆਂ ਹੋਈਆਂ ਨੇ। ਔਰ ਉਹ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਸਾਨੂੰ ਵੇਚਿਆ, ਜਿਹੜੇ ਸਾਡੀ ਡੈਮੋਗ੍ਰਾਫੀ ਖਰਾਬ ਕਰਨਾ ਚਾਹੁੰਦੇ, ਖਤਮ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਆ। ਇਹ ਪਾਣੀਆਂ ਨੇ ਜੇ ਡੁਬੋਇਆ, ਸਹੀ ਕਿਹਾ ਇਹਨਾਂ ਨੇ, ਆਪਾਂ ਹੱਕਦਾਰ ਹਾਂ ਡੁੱਬਣ ਦੇ। ਅਸੀਂ ਜੰਗਜੂ ਵੀ, ਮਿਹਨਤੀ ਵੀ, ਪਰ ਬੰਦੇ ਨੂੰ ਚੁਣਨ ਵੇਲੇ ਨਹੀਂ ਸੋਚਣਾ ਜਿਹਨੇ ਸਾਡਾ ਸੱਤਿਆਨਾਸ਼ ਕਰਤਾ, ਜਿਨ੍ਹਾਂ ਨੇ ਲਿਸਟਡ ਨੇ ਕਿਵੇਂ ਤੁਹਾਨੂੰ ਵੇਚਿਆ। ਵਰਨਾ ਮੈਨੂੰ ਦੱਸੋ, ਪੂਰੇ ਦੇਸ਼ ਕਿਤੇ ਵੀ ਇਹ ਹੈ ਕਿ ਪਾਣੀ ਤੁਹਾਡਾ ਹੋਵੇ ਤੇ ਨਹਿਰ ਤੁਸੀਂ ਸੈਂਟਰ ਤੋਂ ਪੁੱਛ ਕੇ ਕੱਢੋ? ਕੀ ਤੁਹਾਨੂੰ ਪਤਾ ਨਹੀਂ, ਇਹੀ ਰਾਜਸਥਾਨ ਜਦੋਂ ਨਰਮਦਾ ਚੋਂ ਪਾਣੀ ਮੰਗਣ ਜਾਂਦਾ ਹੈ ਤਾਂ ਮੱਧ ਪ੍ਰਦੇਸ਼ ਤੇ ਗੁਜਰਾਤ ਆਂਹਦੇ ਤੈਨੂੰ ਅਕਲ ਨਹੀਂ, ਤੂੰ ਨੌਨ ਰਿਪੇਰੀਅਨ ਹੈ। ਤੇ ਉਹੀ ਗੁਜਰਾਤ ਆ ਰਾਜਸਥਾਨ ਸਾਥੋਂ ਪਾਣੀ ਲੈ ਜਾਂਦਾ ਹੈ। ਇਹ ਕਿਵੇਂ ਹੋ ਰਿਹਾ ਹੈ? ਇੱਕੋ ਦੇਸ਼ ਦੋ ਕਾਨੂੰਨ। ਔਰ ਅਸੀਂ ਹਮੇਸ਼ਾ ਹੀ ਨੈਗੇਟਿਵ ਚ ਆਈਏ, ਕਿਉਂਕਿ ਆਖਰੀ ਗੱਲ ਕਹੂੰਗਾ, ਕਿਉਂਕਿ ਲੜਾਈ ਲੜਾਈ ਤੁਹਾਡੀ ਸਰਕਾਰ ਲੜਦੀ ਹੈ ਜਿਹੜੀ ਆਪਾਂ ਚੁਣੀ ਹੋਵੇ। ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਆਪਾਂ ਰਾਜਾ ਬਣਾ ਲਿਆ ਸੀ, ਤਾਂ ਸਾਡੀ ਲੜਾਈ, ਸਾਡੀ ਰਹਿਨੁਮਾਈ, ਸਾਡੀ ਚਾਹੇ ਮੁਲਤਾਨ ਹੋਵੇ, ਪਿਸ਼ਾਵਰ ਹੋਵੇ, ਕਿਤੋਂ ਦੀ ਵੀ ਲੜਾਈ ਹੋਵੇ, ਉਹ ਲੜਦੇ ਸੀ ਤੇ ਅਸੀਂ ਪਿੱਛੇ ਖੜਦੇ ਸੀ। ਅੱਜ ਸਾਡੀ ਸਰਕਾਰ ਕਿਹਦੇ ਵੱਲੋਂ ਲੜ ਰਹੀ ਹੈ? ਔਰ ਸਿਰਫ ਅੱਜ ਹੀ ਨਹੀਂ, ਜਦੋਂ ਤੋਂ ਆਜ਼ਾਦ ਹੋਏ ਆ ਉਦੋਂ ਤੋਂ ਉਹ ਸਾਡੇ ਹੱਕਾਂ ਦੇ ਉਲਟ ਲੜ ਰਹੀ ਹੈ, ਸਾਡੇ ਵਿਰੁੱਧ ਲੜ ਰਹੀ ਹੈ। ਚੁਣੇ ਅਸੀਂ, ਭੁਗਤਦੇ ਦਿੱਲੀ ਦੇ ਵੱਲ ਨੇ। ਤੇ ਅਸੀਂ ਐਡੇ ਗਏ ਗੁਜ਼ਰੇ ਬੇਵਕੂਫ ਹੈ ਕਿ ਇਹਨਾਂ ਨੂੰ ਵਾਰ-ਵਾਰ ਬਿਠਾਈਏ? ਆ ਫਿਰਦੇ ਆ ਬਜ਼ੁਰਗ ਤੁਰੇ ਆ ਰਹੇ ਨੇ, ਮੈਨੂੰ ਨਜ਼ਰ ਆ ਗਈ। ਇਹਨਾਂ ਦੇ ਬੱਚੇ ਨੂੰ ਕਿੰਨੇ ਥਾਈਂ ਕਰੰਟ ਲਾਇਆ ਗਿਆ ਹੈ, ਨਰਿੰਦਰਦੀਪ ਸਿੰਘ ਨੂੰ। ਜੇ ਤੁਸੀਂ ਉਹ ਫੋਟੋ ਵੇਖ ਲਓ ਜੋ ਮੈਂ ਕੱਲ ਵੇਖੀ ਆ ਉਸ ਬੱਚੇ ਦੀ, ਜਿਸ 5 ਸਾਲ ਦੇ ਮਾਸੂਮ ਨਾਲ ਹੈਵਾਨੀਅਤ ਹੋਈ ਹੈ, ਤਾਂ ਤੁਹਾਡਾ ਦਿਲ ਖੌਲ ਜੂਗਾ ਕਿ ਯਾਰ ਐਂ ਵੀ ਕਰ ਸਕਦਾ ਕੋਈ। ਔਰ ਉਹ ਬੰਦਾ ਪਤਾ ਕੌਣ ਸੀ ਕੰਵਰ ਜੀ? ਉਸ ਬੰਦੇ ਨੂੰ 7 ਸਾਲ ਦੀ ਸਜ਼ਾ ਹੋਈ ਵੀ ਸੀ ਔਰ ਉਹ ਬੰਦਾ ਰੇਪ ਦੇ ਕੇਸ ਚ ਅੰਦਰ ਸੀ ਸਰ। ਜੇ ਉਹਦੀ, ਮੈਂ ਉੱਤੇ ਡੀਸੀ ਨੂੰ ਖੜ ਕੇ ਪੁੱਛਿਆ, ਮੈਂ ਕਿਹਾ ਜੇ ਇਹਦੀ ਵੈਰੀਫਿਕੇਸ਼ਨ ਹੋਈ ਹੁੰਦੀ, ਤੁਹਾਡੀ ਪੁਲਿਸ ਨੂੰ ਪਤਾ ਹੁੰਦਾ, ਇਹ ਤਾੜਨਾ ਕਰਦੇ ਉਹਨੂੰ, ਸਮਾਜਿਕ ਲੈਵਲ ਤੇ ਪਤਾ ਹੁੰਦਾ ਕਿ ਕ੍ਰਿਮੀਨਲ ਮਾਈਂਡਡ ਹੈ, ਤਾਂ ਮੈਨੂੰ ਦੱਸੋ ਇਹ ਘਟਨਾ ਹੁੰਦੀ? ਆਂਹਦੇ ਜੀ ਗੱਲ ਤਾਂ ਤੁਹਾਡੀ ਸਹੀ ਹੈ। ਤੇ ਫਿਰ ਮੈਂ ਕਿਹਾ ਕੀਤੀ ਕਿਉਂ ਨਹੀਂ? ਕੀ ਇਹ ਮੁੱਖ ਮੰਤਰੀ ਦੋਸ਼ੀ ਨਹੀਂਗਾ? ਤੇ ਚੁਣਿਆ ਕਿਹਨੇ ਆਪਾਂ ਯਾਰ? ਕੀ ਇਨਕਲਾਬ ਕਹਿ ਕੇ ਆਜੂ, ਗਰੀਬੀ ਕਹਿ ਕੇ ਹਟ ਜੂ, ਕੈਲੀਫੋਰਨੀਆ ਕਹਿ ਕੇ ਬਣ ਜੂ? ਇਹਦੇ ਲਈ ਕੁਝ ਨੀਤੀਆਂ ਹੁੰਦੀਆਂ ਨੇ, ਉਹਨਾਂ ਦੀ ਡਿਟੇਲ ਹੁੰਦੀ ਹੈ ਔਰ ਉਹ ਲਿਖੀਆਂ ਜਾਂਦੀਆਂ ਨੇ, ਉਹ ਕਾਨੂੰਨ ਪਾਸ ਹੁੰਦੇ ਨੇ ਅਸੈਂਬਲੀ 'ਚ। ਕਿਤੇ ਵੀ ਅਸੈਂਬਲੀ 'ਚ ਕੋਈ ਬਿੱਲ ਪਾਸ ਹੋਵੇ, ਆ ਹੁਣੇ ਜੇ ਵਾਟਰ ਐਕਟ ਦੀ ਅਮੈਂਡਮੈਂਟ ਹੋਈ ਸੀਗੀ 1974 ਵਾਲੇ 'ਚ, ਕੀ ਅਮੈਂਡਮੈਂਟ ਹੋਈ ਕਿ ਜਿਹੜਾ ਪਾਣੀ ਗੰਦਾ ਕਰਦਾ ਹੈ, ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਸਿਰਫ ਜੁਰਮਾਨਾ ਕਰ ਦਿਓ। ਕਾਹਦੇ ਲਈ? ਕਿਉਂਕਿ ਅਸੀਂ ਇਹਨਾਂ ਨੂੰ ਕਾਰਨਰ ਕੀਤਾ ਹੋਇਆ ਹੈ, ਇਹਨਾਂ ਨੂੰ ਸਜ਼ਾ ਹੋ ਸਕਦੀ ਹੈ ਉਹਨਾਂ ਇੰਡਸਟਰੀਲਿਸਟਾਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਪਾਣੀ ਦਾ ਸੱਤਿਆਨਾਸ਼ ਕੀਤਾ ਹੈ। ਉਹਨਾਂ ਨੂੰ ਬਚਾਉਣ ਲਈ ਸਾਡੇ ਮੁੱਖ ਮੰਤਰੀ, ਸਾਡੀ ਅਸੈਂਬਲੀ ਨੇ 10 ਮਿੰਟਾਂ 'ਚ ਤਿੰਨ ਬਿੱਲ ਪਾਸ ਕੀਤੇ ਜਿਹਦੇ 'ਚ ਇਹ ਅਮੈਂਡਮੈਂਟ ਵੀ ਸੀ। ਤੇ ਜਦੋਂ ਬੇਅਦਬੀ ਤੇ ਬਣਾਉਣਾ ਹੈ ਕਾਨੂੰਨ, ਉਦੋਂ 6 ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਦੇ ਦਿਓ, ਸਿਲੈਕਟ ਕਮੇਟੀ ਨੂੰ ਦੇ ਦਿਓ। ਇਹ ਕੌਣ ਨੇ ਯਾਰ? ਆਪਾਂ ਹੀ ਚੁਣੇ। ਤਾਂ ਮੇਰੀ ਸਿਰਫ ਆਖਰ ਦੇ ਵਿੱਚ, ਤੁਸੀਂ ਸਾਰੇ ਜ਼ਿਆਦਾਤਰ ਮੈਥੋਂ ਉਮਰ 'ਚ ਵੱਡੇ ਹੋ, ਮੇਰੇ ਹਾਣ ਦੇ ਵੀ ਹੋ, ਇੱਕੋ ਬੇਨਤੀ ਹੈ, ਕਮਰਿਆਂ 'ਚ ਬਹਿ ਕੇ ਗੱਲਾਂ ਨਾ ਕਰੋ। ਜਿਨ੍ਹਾਂ ਲੋਕਾਂ ਨੇ ਚੁਣਨਾ ਹੈ, ਉਹਨਾਂ ਦੇ ਵਿੱਚ ਖੜੋ ਜਾ ਕੇ, ਉਹਨਾਂ ਦੇ ਜਜ਼ਬਾਤ ਸਮਝੋ ਔਰ ਉਹਨਾਂ ਦੀ ਲੈਂਗੁਏਜ ਉਹਨਾਂ ਨੂੰ ਸਮਝਾਓ ਕਿ ਅੱਜ ਦੀ ਲੜਾਈ ਡੈਮੋਕ੍ਰੈਟਿਕ ਵਰਲਡ ਦੀ ਲੜਾਈ ਹੈ। ਫਿਲਹਾਲ ਜੇ ਲੜਾਈ ਸਾਡੇ ਤੇ ਕਿਸੇ ਹੋਰ ਤਰ੍ਹਾਂ ਦੀ ਥੋਪੀ ਜਾਊਗੀ, ਉਦੋਂ ਉਹਦੇ ਬਾਰੇ ਵਿਚਾਰ ਲਾਂਗੇ, ਲੇਕਿਨ ਅੱਜ ਅਸੀਂ ਚੁਣਦੇ ਹਾਂ ਤਾਂ ਕੀ ਸਮਝ ਕੇ ਨਹੀਂ ਚੁਣ ਸਕਦੇ ਕਿ ਸਾਡਾ ਰਿਪਰੈਜ਼ੈਂਟੇਟਿਵ ਹੋਵੇ?
1800, ਅਸੀਂ 1800 ਤੱਕ ਸੋਚ ਲਿਆ ਕਿ ਸਾਡਾ ਰਿਪਰੈਜ਼ੈਂਟੇਟਿਵ ਸਹੀ ਕੌਣ ਹੈ। ਜਿਵੇਂ ਹੁਣੇ ਬਾਈ ਜੀ ਨੇ ਜ਼ਿਕਰ ਕੀਤਾ ਸੀ ਕਿ ਲਾਹੌਰ ਵਾਲਿਆਂ ਨੇ ਰਣਜੀਤ ਸਿੰਘ ਨੂੰ ਖੁਦ ਬੁਲਾ ਲਿਆ। ਉਹ ਸਮਝਦਾਰ ਸੀ ਕਿ ਅਸੀਂ ਕੌਣ ਚੁਣਦੇ ਆ, ਭਗਵੰਤ ਸਿੰਘ, ਬਾਦਲ, ਅਮਰਿੰਦਰ ਸਿੰਘ, ਚੰਨੀ, ਇਹ ਜਿਹੇ ਕਿੰਨੇ ਮਰਜ਼ੀ ਗਿਣ ਲਓ ਅਖੀਰ ਤੱਕ, ਜਿਨ੍ਹਾਂ ਨੇ ਤੁਹਾਨੂੰ ਵੇਚਿਆ। ਸੋ ਇਹਦੇ ਤੇ ਗੌਰ ਕਰੋ, ਇਹਦੀਆਂ ਡਿਟੇਲਸ ਤੇ ਜਾਵਾਂਗੇ, ਉਹ ਆਪਾਂ ਸਭ ਵਾਕਿਫ ਹੈ, ਲੇਕਿਨ ਉਹ ਸੋਚੀਏ ਜਿਹਦੇ ਨਾਲ ਆਪਾਂ ਜਾਂ ਜੋ ਸਥਿਤੀ ਹੈ, ਜੋ ਯਥਾ ਸਥਿਤੀ ਹੈ, ਇਹਨੂੰ ਬੈਟਰ ਕਰ ਸਕੀਏ ਤੇ ਉਹਨਾਂ ਲੋਕਾਂ ਨੂੰ ਲਿਆ ਸਕੀਏ ਜੋ ਸਾਡੇ ਵੱਲੋਂ ਦਿੱਲੀ ਨਾਲ ਜਾਂ ਸਾਡੇ ਹੱਕਾਂ ਲਈ ਅੱਗੇ ਹੋ ਕੇ ਲੜਨ ਤੇ ਪਿੱਛੇ ਅਸੀਂ ਖੜੇ ਹੋਈਏ, ਨਾ ਕਿ ਅੱਗੇ ਹੋ ਕੇ ਸਾਨੂੰ ਵੇਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।